ਪਿਛਲੇ ਲੰਬੇ ਸਮੇਂ ਤੋਂ ਚੱਲੇ ਆ ਰਹੇ ਕਿਸਾਨੀ ਮਸਲਿਆਂ ਨੂੰ ਲੈ ਕੇ ਕਿਸਾਨਾਂ ਵੱਲੋਂ ਵੱਖ-ਵੱਖ ਤਰੀਕੇ ਨਾਲ ਅੰਦੋਲਨ ਛੇੜੇ ਗਏ ਨੇ। ਜੇਕਰ ਕਿਸਾਨਾਂ ਦੀ ਮੰਨੀਏ ਤਾਂ ਇਹਨਾਂ ਅੰਦੋਲਨਾਂ ਦੇ ਬਾਵਜੂਦ ਕਿਸਾਨੀ ਮਸਲਿਆਂ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਉਣ ਅਤੇ ਕਿਸਾਨੀ ਮੰਗਾਂ ਦਾ ਇੱਕ ਮੰਗ ਪੱਤਰ ਦੇਣ ਦੇ ਲਈ Khanna ਦੇ ਨੇੜਲੇ ਪਿੰਡ ਇਕਲੋਹਾ ਤੋਂ ਨੌਜਵਾਨ ਦਿਲਪ੍ਰੀਤ ਸਿੰਘ ਢਿੱਲੋ ਦੌੜ ਲਗਾ ਕੇ 55 ਘੰਟੇ ਅੰਦਰ ਲਗਭਗ 302 ਕਿਲੋਮੀਟਰ ਦਾ ਸਫ਼ਰ ਤੈਅ ਕਰਨ Parliament ਹਾਊਸ ਜਾ ਰਿਹਾ ਹੈ। ਉੱਥੇ ਪਹੁੰਚ ਕਿਸਾਨੀ ਮੁੱਦਿਆਂ ਸੰਬੰਧੀ ਇੱਕ ਮੈਮੋਰੰਡਮ ਦਿੱਤਾ ਜਾਵੇਗਾ, ਤਾਂ ਜੋ ਕਿਸਾਨੀ ਮਸਲਿਆਂ ਦਾ ਕੋਈ ਹੱਲ ਨਿਕਲ ਸਕੇ। ਇਹ ਦੌੜ Khanna ਦੇ ਪਿੰਡ ਇਕੋਲਾਹਾ ਦੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਅਰਦਾਸ ਤੋਂ ਬਾਅਦ ਸ਼ੁਰੂ ਕੀਤੀ ਗਈ ਹੈ। ਇਸ ਸੰਬੰਧੀ ਮੈਰਾਥਨ ਦੌੜ ਲਗਾਉਣ ਵਾਲੇ ਨੌਜਵਾਨ ਦਿਲਪ੍ਰੀਤ ਸਿੰਘ ਢਿੱਲੋ ਨੇ ਆਪਣੇ ਕੁਝ ਬਿਆਨ ਮੀਡੀਆ ਨਾਲ ਸਾਂਝੇ ਕੀਤੇ ਨੇ। ਇਸ ਸੰਬੰਧੀ ਮੈਰਾਥਨ ਦੌੜ ਲਗਾਉਣ ਵਾਲੇ ਨੌਜਵਾਨ ਦਿਲਪ੍ਰੀਤ ਸਿੰਘ ਢਿੱਲੋ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਹੈ।
ਨਾਮ ਹੈ ਤੁਹਾਡਾ?
ਦਿਲਪ੍ਰੀਤ ਸਿੰਘ ਢਿੱਲੋ।
ਤੇ ਜਿਹੜੀ ਮੈਰਾਥਨ ਹੈ, ਕਿੱਥੇ ਤੋਂ ਕਿੱਥੇ ਤੱਕ ਜਾ ਰਹੇ ਹੋ ਤੁਸੀਂ?
ਇਹ Delhi Parliament ਤੱਕ ਜਾ ਰਹੇ ਹਾਂ, ਪਿੰਡ ਇਕਲਾਏ ਤੋਂ ਸਟਾਰਟ ਕਰਕੇ Delhi ਦੀ Parliament ਤੱਕ।
ਤੇ ਮੋਟਿਵ ਕੀ ਹੈ ਇਸ ਚੀਜ਼ ਦਾ?
ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹਨਾਂ ਦੇ ਹੱਕ ਵਾਸਤੇ ਜਾ ਰਹੇ ਸੀ।
ਅੱਜ ਸ਼ੁਰੂ ਕਰ ਰਹੇ ਹੋ ਤੇ ਪੜਾਅ ਕਿੱਥੇ ਕਿੱਥੇ ਨੇ?
ਇਹ ਅੱਜ ਸ਼ੁਰੂ ਕਰਕੇ 50 ਘੰਟੇ ਦਾ ਸਫ਼ਰ ਆ ਟੋਟਲ। 50, 40 ਤੋਂ 50 ਘੰਟੇ ਲੱਗ ਜਾਣੇ ਨੇ, ਥੋੜ੍ਹੇ ਜਿਹੇ ਉੱਤੇ ਨੀਚੇ ਹੋ ਸਕਦੇ ਨੇ।
ਤੁਹਾਡੇ ਮਨ 'ਚ ਕਿੱਦਾਂ ਆਈ ਮੈਰਾਥਨ?
ਇਹ ਜਿਹੜੇ ਕਿਸਾਨ ਸੀਗੇ, ਕਿੰਨੇ ਸਾਲਾਂ ਤੋਂ ਪ੍ਰੋਟੈਸਟ ਕਰਦੇ ਆ ਰਹੇ ਨੇ, ਤੇ ਮੈਨੂੰ ਵੀ ਆਪ ਨੂੰ ਲੱਗਿਆ ਕਿ ਮੈਂ ਵੀ ਇਹਨਾਂ ਦੇ ਨਾਲ ਆਪਣਾ ਯੋਗਦਾਨ ਪਾਵਾਂ ਕੁਛ।
ਤੇ ਤੁਸੀਂ ਕਰਦੇ ਕੀ ਹੋ ਵੈਸੇ?
ਮੈਂ ਐਥਲੈਟਿਕ ਦਾ ਕੋਚ ਹਾਂ ਜੀ। ਹਾਂਜੀ।
ਕਿੱਥੇ ਪ੍ਰੈਕਟਿਸ ਕਰਦੇ ਹੋ?
ਖੰਨੇ ਜੀ।
ਤੇ ਕਿੰਨੇ ਦਿਨ ਹੁਣ ਤੁਸੀਂ ਲਗਾ ਕੇ ਆਓਗੇ?
ਇਹ 50 ਘੰਟੇ ਲੱਗ ਜਾਣੇ ਨੇ, ਤੁਹਾਨੂੰ ਕਹਿ ਦਿੱਤੀ।
ਜਾਣ ਨੂੰ?
ਹਾਂਜੀ।
ਵਾਪਸ ਫਿਰ ਕਿੱਦਾਂ ਆਓਗੇ?
ਵਾਪਿਸ ਗੱਡੀ 'ਚ ਆ ਜਾਵਾਂਗੇ, ਨਾਲ ਗੱਡੀ ਜਾਊਗੀ।
ਤੇ ਸਪੋਰਟ ਕੌਣ ਕਰ ਰਿਹਾ ਤੁਹਾਨੂੰ?
ਮੇਰੇ ਫਾਦਰ ਸਾਹਿਬ ਨੇ ਜੀ, ਕੁਛ ਮੇਰੇ ਯਾਰ ਦੋਸਤ ਨੇ।
ਤੇ ਹੋਰ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੂੰਗਾ ਕਿ ਸਾਰੇ ਇਕਜੁੱਟ ਹੋ ਕੇ, ਆਪਾਂ ਇਕੱਠੇ ਹੋ ਕੇ ਇਹ ਸੰਘਰਸ਼ ਨੂੰ ਪੂਰਾ ਕਰੀਏ।
ਕਿੰਨੀ ਕੁ ਪ੍ਰੈਕਟਿਸ ਦੀ ਇਹਦੀ ਲੋੜ ਪਈ ਹੈ?
ਮੈਨੂੰ 3 ਮੰਥ ਹੋ ਗਏ ਕੰਟੀਨਿਊ ਪ੍ਰੈਕਟਿਸ ਕਰਦੇ ਨੂੰ ਇੱਥੇ।
ਇਹ ਤੋਂ ਪਹਿਲਾਂ ਕਿਹਦੀ ਇੰਨੀ ਲੰਬੀ ਦੌੜ ਦੌੜੇ ਹੋ ਕਦੀ?
ਮੈਰਾਥਨ ਦੌੜਿਆ ਹੋਇਆ ਪਹਿਲਾਂ ਮੈਂ 42 ਕਿਲੋਮੀਟਰ।
ਤੇ ਖਾਣ ਪੀਣ ਦਾ ਫਿਰ ਕੀ?
ਖਾਣਾ ਕੁਛ ਨਹੀਂ ਗਾ, ਸਿਰਫ ਇੱਕ ਲਿਕੁਇਡ ਦੇ ਜ਼ਰੀਏ ਆ।
ਔਖਾ ਨਹੀਂ ਰਹੇਗਾ?
ਨਹੀਂ, ਬਿਲਕੁਲ ਵੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਤਿਹਾਸਕ ਦਿਨ ਹੈ, ਜਦੋਂ ਗੁਰੂ ਨਾਨਕ ਦੇਵ ਜੀ ਨੇ ਕਿਸੇ ਟਾਈਮ ਬਾਬਰ ਨੂੰ ਜਾਬਰ ਕਹਿ ਕੇ ਵੰਗਾਰਿਆ ਸੀ। ਅੱਜ ਕੇਂਦਰ ਦੀ ਸਰਕਾਰ ਜੋ ਜਾਬਰਾਨਾ ਹਕੂਮਤ ਕਰ ਰਹੀ ਹੈ ਸਾਡੇ ਦੇਸ਼ ਤੇ, ਉਸ ਸਮੇਂ ਕਿਸਾਨ ਤੇ ਮਜ਼ਦੂਰ ਸੜਕਾਂ ਤੇ ਬੈਠ ਕੇ ਸੰਘਰਸ਼ ਕਰ ਰਹੇ ਨੇ। ਉਹ ਸੰਘਰਸ਼ ਨੂੰ ਕਾਮਯਾਬ ਕਰਨ ਲਈ ਤੇ ਉਹਨੂੰ ਸਫਲਤਾ ਵੱਲ ਪਹੁੰਚਾਉਣ ਲਈ ਸਾਡੇ ਬੇਟੇ ਨੇ, ਦਿਲਪ੍ਰੀਤ ਸਿੰਘ ਢਿੱਲੋਂ ਨੇ ਆਪਣਾ ਖੂਨ ਬਾਲ ਕੇ, ਕਿ ਅਸੀਂ ਤੇਲ ਬਾਲ ਕੇ ਦੇਖ ਲਿਆ, ਹੁਣ ਅਸੀਂ ਖੂਨ ਬਾਲ ਕੇ ਵੇਖਾਂਗੇ। ਅਸੀਂ Delhi ਦੀਆਂ ਦਹਿਲੀਜ਼ਾਂ ਤੱਕ, Parliament ਤੱਕ ਪੰਜਾਬ ਦੀ ਨਹੀਂ ਬਲਕਿ ਕਿਸਾਨਾਂ ਦੀ, ਮਜ਼ਦੂਰਾਂ ਦੀ, ਇਨਸਾਨੀਅਤ ਦੀ ਤੇ ਮੁਕਾਮ ਤੋਂ ਸਫਲ ਪਹੁੰਚਾਉਣ ਲਈ ਆਪਣੀ ਆਵਾਜ਼ ਜਿਹੜੀ ਹੈ Parliament ਤੱਕ ਪਹੁੰਚਾਵਾਂਗੇ, ਤਾਂ ਜੋ ਕੇਂਦਰ ਦੀ ਜਿਹੜੀ ਅੰਨ੍ਹੀ ਬੋਲੀ ਤੇ ਗੂੰਗੀ ਸਰਕਾਰ ਹੈ, ਉਹਨੂੰ ਜਗਾਇਆ ਜਾ ਸਕੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਇਤਿਹਾਸਕ ਦਿਨ ਅੱਜ ਪੰਜਾਬ ਲਈ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸਾਜੀ ਹੋਈ ਧਰਤੀ ਇਕਲਾਹੇ ਲਈ, ਸਾਡੇ ਲਈ, ਸਾਰਿਆਂ ਲਈ, ਤੁਹਾਡੇ ਲਈ ਇਹ ਮਾਣ ਦੀ ਗੱਲ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਰਨੈਲ ਸਿੰਘ ਜੀ ਇਕਲਾਹਾ, ਇਹਨਾਂ ਦੇ ਲਾਇਕ ਫਰਜ਼ੰਦ ਸੁਪੁੱਤਰ ਸਰਦਾਰ ਦਿਲਪ੍ਰੀਤ ਸਿੰਘ ਜੀ ਢਿੱਲੋਂ, ਜਿਹੜਾ ਮੌਜੂਦਾ ਕਿਸਾਨੀ ਅੰਦੋਲਨ ਚੱਲ ਰਿਹਾ Delhi ਦੇ ਵਿੱਚ, ਉਹਨੂੰ ਹੋਰ ਤੇਜ਼ ਕਰਨ ਲਈ, ਉਹਨੂੰ ਬਲ ਦੇਣ ਲਈ, ਉਹਨੂੰ ਸਫਲਤਾ ਵੱਲ ਪਹੁੰਚਾਉਣ ਦੇ ਲਈ, ਉਹਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਇਹ ਇੱਥੋਂ ਲੰਬੀ ਦੌੜ 302 ਕਿਲੋਮੀਟਰ ਦੀ Delhi ਤੱਕ ਲੈ ਕੇ ਜਾ ਰਹੇ ਨੇ। ਦੌੜ ਕੇ ਜਾਣਾ ਸਰਦਾਰ ਦਿਲਪ੍ਰੀਤ ਸਿੰਘ ਢਿੱਲੋਂ ਨੇ ਤੇ ਆਪਣੀਆਂ ਜਿਹੜੀਆਂ ਮੰਗਾਂ ਦਾ ਮੰਗ ਪੱਤਰ ਆ, ਉਹ Parliament ਤੱਕ ਪਹੁੰਚਾਉਣਾ। ਇਹ ਤਾਂ ਹੋ ਗਿਆ ਇੱਕ ਪਾਰਟ, ਪਰ ਇਹਦਾ ਦੂਜਾ ਪਾਰਟ ਇਹ ਆ ਕਿ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਲਈ, ਉਹ ਲੋਕ ਜਿਹੜੇ ਹਲੇ ਤੱਕ ਵੀ ਅੰਦੋਲਨ ਤੋਂ ਦੂਰ ਨੇ, ਜਿਹੜੇ ਹਲੇ ਵੀ ਕਬੂਤਰ ਵਾਂਗ ਅੱਖਾਂ ਮੀਟ ਕੇ ਸੁੱਤੇ ਪਏ ਨੇ, ਉਹਨਾਂ ਨੂੰ ਜਗਾਉਣ ਦੇ ਲਈ ਇਹਦਾ ਬਹੁਤ ਵੱਡਾ ਇਹ ਕੁਰਬਾਨੀ ਭਰਿਆ ਉਦਮ ਆ। ਅਸੀਂ ਸਾਰੇ, ਕੰਗ ਸਾਹਿਬ, ਇਹਨਾਂ ਦੇ ਫਾਦਰ ਸਾਹਿਬ, ਕਿਸਾਨ ਜਥੇਬੰਦੀਆਂ, ਤੁਸੀਂ ਸਾਰੇ ਅਸੀਂ ਸਪੋਰਟ ਕਰਦੇ ਹਾਂ। ਮੈਂ ਤਾਂ ਦਿਲੋਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਇਸ ਨੂੰ ਸਫਲਤਾ ਬਖਸ਼ਿਓ, ਤਾਂ ਜੋ ਪੰਜਾਬ ਦਾ ਮਾਣ ਉਸੇ ਤਰ੍ਹਾਂ ਬਰਕਰਾਰ ਰਹੇ ਜਿਵੇਂ ਪਹਿਲਾਂ ਸਾਰੀ ਦੁਨੀਆ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਵੀਰ ਘੱਟ ਸ਼ਬਦਾਂ ਦੇ ਵਿੱਚ ਨਹੀਂ ਦੱਸਣਾ ਚਾਹੁੰਦਾ, ਕੁਝ ਚੀਜ਼ਾਂ ਹੁੰਦੀਆਂ ਨੇ ਪੰਜਾਬੀਆਂ ਨੂੰ ਇਹ ਜਿਵੇਂ ਇਤਿਹਾਸ 'ਚ ਮਿਲਿਆ ਹੋਇਆ ਗੁਰੂ ਗੋਬਿੰਦ ਸਿੰਘ ਜੀ ਤੋਂ, ਐਵੇਂ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਤਿਰੰਗਾ ਜੀ, ਇਹਨਾਂ ਨੇ ਸਾਈਕਲ ਤੇ ਗਏ ਸੀ ਪਿੰਡ ਤੋਂ ਲੈ ਕੇ Parliament ਤੇ। ਇਹਨੇ ਉਹਨਾਂ ਦਾ ਰਿਕਾਰਡ ਅੱਗੇ ਵਧਾਉਣ ਲਈ ਵੀ ਸਾਈਕਲ ਨਾਲੋਂ ਵੀ ਜੇ ਰੇਸ ਲਾ ਕੇ ਜਾਵਾਂਗੇ ਤਾਂ ਮੇਰੇ ਹਿਸਾਬ ਨਾਲ ਇਹ ਵਰਲਡ 'ਚ ਰਿਕਾਰਡ ਹੋਊਗਾ, ਆਲ ਵਰਲਡ 'ਚ ਇਹ ਰਿਕਾਰਡ ਹੋਊਗਾ ਪਿੰਡ ਇਕਲਾਹੇ ਦਾ ਤੇ ਤਹਿਸੀਲ ਖੰਨੇ ਦਾ, ਜ਼ਿਲ੍ਹਾ ਲੁਧਿਆਣੇ ਦਾ ਵੀ ਆਲ ਵਰਲਡ 'ਚ ਨਾਂ ਹੋਊਗਾ। ਉਹਦੇ ਕਰਕੇ ਵੀਰ ਤੇ ਬਹੁਤ ਬਹੁਤ ਮਾਣ ਆ ਸਾਨੂੰ ਤੇ ਤਿਰੰਗੇ ਵੀਰ ਤੇ, ਜਿਹਨੇ ਇਹੋ ਜਿਹੇ ਸਪੂਤਾਂ ਨੂੰ ਜਨਮ ਦਿੱਤਾ। ਤਿੰਨੇ ਪੁੱਤ ਨੇ, ਤਿੰਨੇ ਬਹੁਤ ਹੀ ਲਾਇਕ ਨੇ। ਇਹਦੇ ਸਾਰਿਆਂ ਦਾ ਭਾਈ ਧੰਨਵਾਦ ਤੁਹਾਡਾ, ਪੱਤਰਕਾਰ ਸਾਹਿਬਾਂ ਦਾ ਆਉਣ ਦਾ, ਸਾਥ ਦੇਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।